ਤੇਰੀ ਗੱਲ ਨਹੀਂ ਗਲਤ ਆ ਉਹ।
ਕੱਲ 1 ਵਜੇ ਦੀ ਆਟੋ।
ਜਿਹੜੀਆਂ ਟ੍ਰੇਸ ਹੋਣ ਦੀ ਸਾਨੂੰ ਸੰਭਾਵਨਾ ਬਣੀ, ਕਿਉਂਕਿ ਸ਼ਹਿਰ ਦੇ ਵਿੱਚ ਪੁਲਿਸ ਸਾਡਾ ਦਿਨ ਰਾਤ ਸਹਿਯੋਗ ਕਰਦੀ ਹੈ, ਅਸੀਂ ਵੀ ਪਬਲਿਕ ਸਹਿਯੋਗ ਕਰਦੇ ਹਾਂ, ਪਰ ਮਾੜੇ ਅਨਸਰ ਹੈਵੀ ਹੋਣ ਨੂੰ ਫਿਰਦੇ ਨੇ। ਇੰਨੀ ਮਤਲਬ ਫੁਰਤੀ ਦੇ ਨਾਲ ਇਹ ਜਿਹੜਾ ਲੁੱਟ ਖੋਹ ਸਾਡੀ ਟ੍ਰੇਸ ਹੋਈ ਹੈ, ਜਿਵੇਂ ਹੀ ਹੁਣ ਮਤਲਬ ਡਾਕੇ ਮਾਰਨ ਲੱਗੇ।
ਹਾਂ, ਸਰ, ਕੀ ਨਾਮ ਹੈ?
ਆਤਮਾ ਸਿੰਘ ਕੜਬਲ।
ਹਾਂਜੀ ਸਰ।
ਪ੍ਰਧਾਨ ਮਾਲਵਾ ਡੇਅਰੀ ਫਾਰਮ ਯੂਨੀਅਨ ਔਰ ਮੌਜੂਦਾ ਐਮਸੀ ਵਾਰਡ ਨੰਬਰ 40 ਤੋਂ ਜੀ। ਇਹੀ ਅਸੀਂ ਕਹਿਣਾ ਚਾਹੁੰਦੇ ਵੀ ਸਾਡਾ ਵੀ ਫਰਜ਼ ਬਣਦਾ ਸੀ ਪੁਲਿਸ ਦਾ ਸਹਿਯੋਗ ਕਰੀਏ। ਹਰ ਪਾਸਾ ਜਦੋਂ ਸਾਡੀ ਪਬਲਿਕ ਨੈਗੇਟਿਵ ਸੋਚਦੀ ਹੈ ਤਾਂ ਸਾਡੇ ਲਈ ਹਰ ਅਫਸਰ ਪੁਲਿਸ ਮੁਲਾਜ਼ਮ ਚੰਗਾ ਹੈ। ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਕੋਈ ਟਾਈਮ ਲੱਗ ਜਾਂਦਾ, ਪਰ ਸਾਡੇ ਮਾਮਲੇ ਦੇ ਵਿੱਚ ਜਿੰਨੀ ਸਰਦਾਰ ਰਘਬੀਰ ਸਿੰਘ ਬੰਗੀ ਜੀ ਤੇ ਇਹਨਾਂ ਦੀ ਟੀਮ ਨੇ ਚੁਸਤੀ ਫੁਰਤੀ ਦਿਖਾਈ ਹੈ ਤੇ ਹਰੇਕ ਮਾਮਲੇ ਵਿੱਚ ਹੀ ਅਸੀਂ ਤਾਂ ਇਹ ਮੰਗਦੇ ਹਾਂ ਵੀ ਇੰਨੀ ਪੁਲਿਸ ਦਰੁਸਤ ਹੋਵੇ। ਇਸ ਲਈ ਮੈਂ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ, ਸਿਟੀ 1 ਡੀਐਸਪੀ ਸਰਦਾਰ ਹਰਬੰਸ ਸਿੰਘ ਜੀ ਔਰ ਸਾਡੀ ਜਿਹੜੀ ਟੀਮ ਹੈ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਇਸ ਸੁਧਾਰ ਵਾਸਤੇ ਇੱਕ ਮੀਟਿੰਗ ਡੇਅਰੀ ਫਾਰਮ ਯੂਨੀਅਨ ਵੱਲੋਂ ਕਰਾਉਣ ਜਾ ਰਹੇ ਹਾਂ। ਉਹਦੇ ਵਿੱਚ ਸਾਡੇ ਜਿਹੜੇ ਸਾਡੇ ਸੀਨੀਅਰ ਅਫਸਰ ਸਾਹਿਬਾਨ, ਉਹਨਾਂ ਨੂੰ ਅਸੀਂ ਮੁੱਖ ਮਹਿਮਾਨ ਤੌਰ ਤੇ ਬੁਲਾਵਾਂਗੇ।
ਸਰ, ਕੀ ਨਾਮ ਹੈ ਤੁਹਾਡਾ?
ਸੁਖਮੰਦਰ ਸਿੰਘ ਬਰਾੜ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੀ?
ਇਹ ਜੋ ਲੁੱਟ ਖੋਹ ਸਾਡੀ ਹੋਈ ਸੀ ਡੈਰੀ ਵਾਲਿਆਂ ਦੀ, ਅਸੀਂ ਆ ਕੇ ਇੱਥੇ ਕੰਪਲੇਂਟ ਕਰਾਈ ਸੀ। ਅਸੀਂ ਸਾਰੀ ਯੂਨੀਅਨ ਅੱਜ ਇੱਥੇ ਥਾਣੇ ਦੇ ਜਿੰਨੇ ਵੀ ਮੁਲਾਜ਼ਮ ਹੈ, ਸਾਹਿਬ ਹੈ, ਧੰਨਵਾਦ ਕਰਨ ਆਏ ਹੈ, ਕਿਉਂਕਿ ਸਾਡੀ ਕੰਪਲੇਂਟ ਤੇ ਇਹਨਾਂ ਨੇ ਬਹੁਤ ਛੇਤੀ ਐਕਸ਼ਨ ਕੀਤਾ, ਕਿਉਂਕਿ ਮੱਝਾਂ ਦਾ ਕੰਮ ਸੀ, ਜੇ ਦੇਰੀ ਹੋ ਜਾਂਦੀ ਤਾਂ ਨਾ ਸਾਨੂੰ ਪਸ਼ੂ ਮਿਲਣੇ ਸੀ ਤੇ ਨਾ ਗੱਡੀ ਮਿਲਣੀ ਸੀ। ਇਸ ਕਰਕੇ ਅਸੀਂ ਸਾਰੇ ਡੈਰੀ ਯੂਨੀਅਨ ਵਾਲੇ ਸਾਰੇ ਭਰਾ, ਸਾਰੇ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਕੀ ਨਾਮ ਹੈ ਤੁਹਾਡਾ?
ਲੱਖਾ ਖਾਨ ਹੈ ਜੀ ਮੇਰਾ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ?
ਅਸੀਂ ਜੀ ਇਹਨਾਂ ਦਾ ਸਟਾਫ ਦਾ ਸਾਰੇ ਦਾ ਧੰਨਵਾਦ ਕਰਨ ਆਏ ਸੀਗੇ ਜੀ। ਇਹਨਾਂ ਨੇ ਸਾਡਾ ਜਿਹੜਾ ਮਾਲ ਸੀ, ਗੱਡੀ ਵੀ ਦੋਨੋਂ ਬਰਾਮਦ ਕਰਾਤੀ, ਠੀਕ ਹੈ ਜੀ ਇਹਨਾਂ ਨੇ।
ਤੇ ਕੋਈ ਰਿਹਾ ਤਾਂ ਨਹੀਂ ਹੈ ਸਮਾਨ ਜਿਹੜਾ ਤੁਹਾਡਾ ਚੋਰੀ ਹੋਇਆ ਸੀਗਾ, ਲੁੱਟ ਖੋਹ ਹੋਈ ਸੀ ਤੁਹਾਡੀ?
ਨਹੀਂ ਜੀ, ਇੱਕ ਮੋਬਾਈਲ ਰਹਿ ਗਿਆ, ਉਹ ਇਹਨਾਂ ਨੇ ਕੋਈ ਕਹਿੰਦੇ ਕੱਢ ਦੇਂਗੇ ਅਸੀਂ ਕਹਿੰਦੇ ਹਾਂ। ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਏਐਸਆਈ ਰਘਵੀਰ ਸਿੰਘ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਮਾਮਲਾ ਇੰਨੀ ਛੇਤੀ ਟਰੇਸ ਕੀਤਾ ਉਹਦੇ ਬਾਰੇ?
ਨਹੀਂ, ਇਹ ਸਾਨੂੰ ਚਲੋ ਇਤਲਾਹ ਮਿਲੀ, ਅਸੀਂ ਯਕਦਮ ਆਪਦਾ ਜਿਹੜਾ ਕਾਰਵਾਈ ਸ਼ੁਰੂ ਕਰਤੀ। ਕਾਰਵਾਈ ਦੌਰਾਨ ਸਾਨੂੰ ਮਿੰਟੋ ਮਿੰਟੀ ਟੈਕਨੀਕਲ ਟੀਮ ਦੇ ਦੌਰਾਨ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਫੜੇ ਗਏ ਸਾਤੋਂ। ਉਹਨੂੰ ਬਰਾਮਦ ਗੱਡੀ ਦੋਨੇ ਦੋਨੇ ਮੱਝਾਂ ਜਿਹੜੀਆਂ ਚੋਰੀ ਹੋਈਆਂ ਸੀ ਤੇ ਉਹ ਜਿਹੜਾ ਛੋਟਾ ਹਾਥੀ ਉਹ ਅਸੀਂ ਬਰਾਮਦ ਕਰ ਲਿਆ।
ਸਰ, ਕਿੱਥੋਂ ਦੇ ਰਹਿਣ ਵਾਲੇ ਆ ਇਹ?
ਇਹ ਜਿਹੜੇ ਬੰਦੇ ਨੇ, ਇਹ ਤਾਂ ਉਹ ਜਿਹੜਾ ਤਫਤੀਸ਼ੀ ਅਫਸਰ ਹੈਗਾ ਉਹਦੇ ਕੋਲੇ, ਮੰਦਰ ਸਿੰਘ ਕੋਲੇ ਫਾਈਲ ਹੈਗੀ।
ਜੀ। ਜੀ।
ਹਾਂ, ਉਹਨਾਂ ਕੋਲੇ।